ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। Congress ਪਾਰਟੀ ਵਿੱਚ ਫਿਰ ਬੜੀ ਵੱਡੀ ਹਲਚਲ ਮਚ ਗਈ ਹੈ, ਭਾਜੜਾਂ ਪੈ ਗਈਆਂ ਨੇ। ਪਾਰਟੀ ਦੇ ਪ੍ਰਧਾਨ ਅਤੇ ਨਵੇਂ ਬਣੇ ਸਾਂਸਦ Raja warring, ਚਰਨਜੀਤ ਸਿੰਘ ਚੰਨੀ, ਸੁਖਜਿੰਦਰ ਸਿੰਘ ਰੰਧਾਵਾ ਅਤੇ ਸੁਖਪਾਲ ਸਿੰਘ ਖਹਿਰਾ, ਜਿਨ੍ਹਾਂ ਦੇ ਸਿਰ ਉੱਤੇ Congress ਪਾਰਟੀ ਖੜੀ ਹੈ ਪੰਜਾਬ ਦੇ ਵਿੱਚ, ਯਾਨੀ ਕਿ ਇੱਕ ਵਾਰੀ ਪੂਰੀ ਤਰ੍ਹਾਂ ਬੁਖਲਾਵੀ ਬੁਖਲਾਏ ਵੀ ਨੇ, ਘਬਰਾਏ ਵੀ ਨੇ। ਯਾਨੀ ਕਿ ਲੰਮੇ ਸਮੇਂ ਤੋਂ ਇਹ ਗੱਲ ਚੱਲ ਰਹੀ ਸੀ ਕਿ ਆਖਰਕਾਰ Raja warring ਤੋਂ ਬਾਅਦ Congress ਪਾਰਟੀ ਦਾ ਪ੍ਰਧਾਨ ਕੌਣ ਹੋਵੇਗਾ। ਇੱਧਰ ਸੁਖਬੀਰ ਸਿੰਘ ਬਾਦਲ, ਦੂਸਰੇ ਪਾਸੇ Congress ਪਾਰਟੀ ਦੇ ਵੱਡੇ ਅਤੇ ਨਿਰਧੱਕ ਨੇਤਾ, ਜਿਨ੍ਹਾਂ ਦਾ ਸੁਪਨਾ ਸੀ ਚਰਨਜੀਤ ਸਿੰਘ ਚੰਨੀ ਵੇਲੇ ਪੰਜਾਬ ਦਾ ਮੁੱਖ ਮੰਤਰੀ, ਯਾਨੀ ਕਿ Navjot Singh Sidhu। Navjot Singh Sidhu ਦੀ ਜਿਵੇਂ ਹੀ Congress ਵਿੱਚ ਐਂਟਰੀ ਅੱਜ ਹੋਈ, ਸਿਆਸੀ ਭੂਚਾਲ ਆ ਗਿਆ Congress ਦੇ ਵਿੱਚ। ਇੱਧਰ ਟੈਨਸ਼ਨਾਂ ਵੱਧ ਗਈਆਂ ਨੇ ਚਰਨਜੀਤ ਸਿੰਘ ਚੰਨੀ, ਸੁਖਜਿੰਦਰ ਸਿੰਘ ਰੰਧਾਵਾ, ਪ੍ਰਤਾਪ ਸਿੰਘ ਬਾਜਵਾ ਅਤੇ Raja warring ਦੀਆਂ। ਇੱਕ ਪਾਸੇ ਅੱਜ ਕਲਾਸ ਲਗਾਈ Navjot Singh Sidhu ਨੇ ਭਾਰਤੀ ਜਨਤਾ ਪਾਰਟੀ ਦੀ, ਭਾਰਤੀ ਜਨਤਾ ਪਾਰਟੀ ਵੱਲੋਂ ਦੁਰਵਿਹਾਰ ਨਿਰਾਦਰ ਕੀਤਾ ਗਿਆ ਮਨਮੋਹਨ ਸਿੰਘ ਦੇ ਸੰਸਕਾਰ ਨੂੰ ਲੈ ਕੇ। ਮੋਹਨ ਸਿੰਘ, ਦੇਸ਼ ਦੇ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਦਾ ਸੰਸਕਾਰ ਹੋਣਾ ਚਾਹੀਦਾ ਸੀ ਰਾਜਘਾਟ ਦੇ ਵਿੱਚ, ਜਿੱਥੇ ਕਿ ਅਟਲ ਬਿਹਾਰੀ ਵਾਜਪਾਈ ਦਾ ਵੀ ਹੋਇਆ ਸੀ, ਲੇਕਿਨ ਇੱਧਰ ਦੁਰਵਿਹਾਰ ਕੀਤਾ ਗਿਆ। ਉਧਰ ਭਾਰਤ ਰਤਨ ਦੀ ਮੰਗ ਕੀਤੀ ਜਾ ਰਹੀ ਹੈ। ਆਮ ਆਦਮੀ ਪਾਰਟੀ ਵੀ Navjot Singh Sidhu ਦੇ ਹੱਕ ਵਿੱਚ ਖੜ ਗਈ ਹੈ, ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੀ। ਇੱਧਰ ਸਿੱਧੀ ਗੱਲਬਾਤ ਹੋ ਗਈ ਹੈ Navjot Singh Sidhu ਦੀ Congress ਪਾਰਟੀ ਦੇ ਸਾਬਕਾ ਪ੍ਰਧਾਨ ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ, ਸੋਨੀਆ ਗਾਂਧੀ ਅਤੇ ਮੱਲਿਕਾ ਅਰਜੁਨ ਖੜਗੇ ਦੇ ਨਾਲ, ਯਾਨੀ ਕਿ ਪੂਰਾ ਤਾਣਾ ਬਾਣਾ, ਯਾਨੀ ਕਿ ਸਿਆਸਤ ਵਿੱਚ ਫਿਰ ਦੁਬਾਰਾ ਭੁਚਾਲ ਆ ਗਿਆ ਹੈ ਕਿ Navjot Singh Sidhu ਇੱਕ ਪਾਸੇ ਉਹਨਾਂ ਨੇ ਸੰਸਕਾਰ ਜਿਹੜਾ ਹੈ, ਜਿੱਥੇ ਦੁਰਵਿਹਾਰ ਕੀਤਾ ਗਿਆ, ਰਾਜਘਾਟ ਤੇ ਸੰਸਕਾਰ ਹੋਣਾ ਚਾਹੀਦਾ ਸੀ, ਸਮਾਰਕ ਬਣਨਾ ਚਾਹੀਦਾ ਹੈ, ਲੇਕਿਨ ਇਧਰ ਨਜ਼ਰ ਅੰਦਾਜ਼ ਕੀਤਾ ਗਿਆ। ਆਖਰਕਾਰ ਭਾਰਤ ਦੇ ਪਹਿਲੇ ਸਿੱਖ ਪ੍ਰਧਾਨ ਮੰਤਰੀ ਦੇ ਨਾਲ ਐਡਾ ਵੱਡਾ ਮਾੜਾ ਵਿਵਹਾਰ ਕਿਉਂ? ਕਿਉਂਕਿ ਪਰਿਵਾਰ ਵੱਲੋਂ ਵਾਰ-ਵਾਰ ਗੁਹਾਰ ਲਗਾਈ ਸੀ। ਰਾਸ਼ਟਰਪਤੀ ਨੂੰ ਚਿੱਠੀ ਲਿਖ ਦਿੱਤੀ ਹੈ Navjot Singh Sidhu ਨੇ। Navjot Singh Sidhu ਹੱਕ ਵਿੱਚ ਖੜ ਗਏ ਨੇ।
ਮਨਮੋਹਨ ਸਿੰਘ ਅਤੇ ਮਨਮੋਹਨ ਸਿੰਘ ਦੇ ਪਰਿਵਾਰ ਦੇ ਹੱਕ ਵਿੱਚ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆਈ ਕਿ Navjot Singh Sidhu ਪ੍ਰਧਾਨ ਵੀ ਬਣਨਗੇ ਪੰਜਾਬ ਦੇ, ਕਿਉਂਕਿ Congress ਪਾਰਟੀ ਦੇ ਵਿੱਚ ਹੁਣ ਉਹ ਬੜ੍ਹਕਾਂ ਅਤੇ ਦਹਾੜਾਂ ਮਾਰਦੇ ਨਜ਼ਰ ਆ ਰਹੇ ਨੇ। Navjot Singh Sidhu ਦੀ ਐਂਟਰੀ ਨੇ ਸ਼੍ਰੋਮਣੀ ਅਕਾਲੀ ਦਲ, ਆਮ ਆਦਮੀ ਪਾਰਟੀ ਨੂੰ ਤਾਂ ਬੌਖਲਾਇਆ ਹੀ ਬੌਖਲਾਇਆ ਹੈ। ਇੱਧਰ ਜਿਹੜੇ ਧੁਰੰਧੇਦਾਰ ਆਗੂ ਮੰਨੇ ਜਾਂਦੇ ਨੇ Congress ਪਾਰਟੀ ਦੇ ਪੰਜਾਬ ਤੋਂ, ਇਹਨਾਂ ਚਾਰਾਂ ਪੰਜਾਂ ਨੂੰ ਵੀ ਭਾਜੜਾਂ ਪੈ ਗਈਆਂ ਨੇ ਕਿ ਜੇਕਰ ਇਹ ਪ੍ਰਧਾਨ ਬਣਦੇ ਨੇ ਤੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਇਹ Congress ਪਾਰਟੀ ਵੱਲੋਂ ਮੁੱਖ ਮੰਤਰੀ ਦਾ ਚਿਹਰਾ ਹੋਣਗੇ, ਕਿਉਂਕਿ Navjot Singh Sidhu ਦਾ ਬੜਾ ਵੱਡਾ ਸੁਪਨਾ ਹੈ ਕਿ ਮੈਂ ਪੰਜਾਬ ਦਾ ਮੁੱਖ ਮੰਤਰੀ ਬਣਾਂ। ਧੰਨਵਾਦ।